ਕੀ ਹਾਲ ਚਾਲ ਆ ਜੀ ਸਭ ਦੇ? ਆਪਾਂ ਤੁਹਾਨੂੰ ਇੱਕ ਸਟੋਰੀ ਸੁਣਾਉਣੀ ਆ Drishyam ਮੂਵੀ ਦੇਖ ਕੇ ਕਿਵੇਂ ਇੱਕ ਘਰ ਵਾਲੇ ਨੇ ਆਪਣੀ ਘਰ ਵਾਲੀ ਦਾ ਕਤਲ ਕੀਤਾ। ਆਪਾਂ ਤੁਹਾਨੂੰ ਜੋ ਵੀ ਸਟੋਰੀਆਂ ਸੁਣਾਵਾਂਗੇ, ਉਹ ਸਾਰੀਆਂ ਸੱਚੀਆਂ ਹੋਣਗੀਆਂ, ਕੋਈ ਵੀ ਕਾਲਪਨਿਕ ਕਹਾਣੀ ਨਹੀਂ ਹੋਊਗੀ। ਸੋ ਅੱਜ ਦੀ ਸਟੋਰੀ ਸਟਾਰਟ ਕਰਦੇ ਹਾਂ। 12 ਅਗਸਤ 2024 ਨੂੰ ਇੱਕ ਹਸਬੈਂਡ ਵਾਈਫ ਪੁਲਿਸ ਸਟੇਸ਼ਨ ਪਹੁੰਚਦੇ ਆ ਬੈਂਗਲੁਰੂ 'ਚ, ਤੋਂ ਇੱਕ ਰਿਪੋਰਟ ਲਿਖਾਉਂਦੇ ਆ, ਜਿਹਦੇ ਵਿੱਚ ਉਹ ਦੱਸਦੀ ਆ ਕਿ ਉਹਦੀ ਇੱਕ ਸਹੇਲੀ ਲਲਿਤਾ 11 ਅਗਸਤ 2024 ਤੋਂ ਗਾਇਬ ਆ, ਮਤਲਬ ਉਹ ਉਹਦੇ ਕੰਟੈਕਟ ਵਿੱਚ ਨਹੀਂ ਆਈ ਆਪਣੀ ਸਹੇਲੀ ਦੇ। ਤੇ ਪੁਲਿਸ ਨੂੰ ਉਹ ਆਪਣੀ ਪੂਰੀ ਜਾਣਕਾਰੀ ਦਿੰਦੀ ਆ, ਜਿਹਦੇ ਵਿੱਚ ਉਹ ਦੱਸਦੀ ਆ ਕਿ ਉਸ ਦੀ ਸਹੇਲੀ 11 ਅਗਸਤ ਨੂੰ ਉਹਨੂੰ ਮਿਲਣ ਆਈ ਸੀ ਤੇ ਉਹਨੇ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣੀ ਸਕੂਟਰੀ ਦੇ ਦੇ, ਮੈਂ ਆਪਣੇ ਹਸਬੈਂਡ ਉਮੇਸ਼ ਨੂੰ ਮਿਲਣ ਜਾਣਾ, ਜਿਹਦੇ ਨਾਲ ਉਹਦਾ ਡਿਸਪਿਊਟ ਚੱਲ ਰਿਹਾ ਸੀਗਾ ਪਿਛਲੇ 2 ਸਾਲਾਂ ਤੋਂ। ਉਹ ਆਪਣੇ ਬੇਟੇ ਦੇ ਨਾਲ ਰਹਿ ਰਹੀ ਸੀ। ਤੇ ਉਸਨੇ ਉਹਨੂੰ ਜਾਣ ਲੱਗੀ ਨੇ ਕਿਹਾ ਵੀ ਜੇ ਕੋਈ ਮੇਰੀ ਕਾਲ ਜਾਂ ਮੈਂ ਵਾਪਸ ਨਾ ਆਈ ਤਾਂ ਤੂੰ ਪੁਲਿਸ ਨੂੰ ਕੰਟੈਕਟ ਕਰਦੀਂ ਵੀ ਉਮੇਸ਼ ਮੇਰੇ ਉੱਪਰ ਪ੍ਰੈਸ਼ਰ ਬਣਾ ਰਿਹਾ ਵੀ ਤੂੰ ਮੈਨੂੰ ਮਿਲ, ਆਪਾਂ ਆਪਣਾ ਡਿਸਪਿਊਟ ਖਤਮ ਕਰਦੇ ਹਾਂ ਤੇ ਡਿਵੋਰਸ ਤੋਂ ਪਹਿਲਾਂ ਆਪਾਂ ਇੱਕ ਵਾਰ ਇੱਕ ਦੂਜੇ ਨੂੰ ਮਿਲਦੇ ਹਾਂ। ਤੇ ਫਿਰ ਉਹਨੇ ਕਿਹਾ ਵੀ ਤੂੰ ਮੈਨੂੰ ਆਪਣੀ ਸਕੂਟਰੀ ਦੇ ਦੇ, ਮੈਂ ਤੇਰੀ ਸਕੂਟਰੀ ਉੱਤੇ ਉਹਨੂੰ ਮਿਲਣ ਜਾ ਰਹੀ ਹਾਂ, ਜੇ ਮੈਂ ਕੱਲ੍ਹ ਨੂੰ ਵਾਪਸ ਨਾ ਆਈ ਤਾਂ ਤੂੰ ਪੁਲਿਸ ਵਿੱਚ ਇਨਫੋਰਮ ਕਰਦੀਂ ਵੀ ਮੇਰੇ ਨਾਲ ਜੋ ਵੀ ਹੋਇਆ ਉਹਦਾ ਉਮੇਸ਼ ਜ਼ਿੰਮੇਵਾਰ ਆ। 11 ਅਗਸਤ ਨੂੰ ਉਹ ਆਪਣੀ ਸਹੇਲੀ ਨੂੰ ਲੋਕੇਸ਼ਨ ਫੋਨ ਦੀ ਸ਼ੇਅਰ ਕਰਕੇ ਉਮੇਸ਼ ਨੂੰ ਮਿਲਣ ਚਲੀ ਜਾਂਦੀ ਆ ਸ਼ਹਿਰ ਤੋਂ 60 ਕਿਲੋਮੀਟਰ ਦੂਰ, ਮਤਲਬ ਕਿ ਬੰਗਲੌਰ ਤੋਂ 60 ਕਿਲੋਮੀਟਰ ਦੂਰ ਜਾ ਕੇ ਉਹਦੀ ਲੋਕੇਸ਼ਨ ਸ਼ਾਮ ਨੂੰ 6:11 ਤੇ ਆਫ ਹੋ ਜਾਂਦੀ ਆ। ਉਹ ਤੋਂ ਬਾਅਦ ਉਹਦੀ ਸਹੇਲੀ ਸੋਚਦੀ ਆ ਵੀ ਚਲੋ ਕੋਈ ਨਾ, ਫੋਨ ਦੀ ਸਵਿਚ ਆਫ ਹੋ ਗਿਆ ਹੋਊਗਾ ਜਾਂ ਦੂਰ ਚਲੀ ਗਈ ਜਾਂ ਕਿਸੇ ਕਰਕੇ ਇੰਟਰਨੈਟ ਦੀ ਕਨੈਕਟੀਵਿਟੀ ਨਹੀਂ ਹੋਊਗੀ ਤਾਂ ਉਹ ਵਾਪਸ ਨਹੀਂ ਆਈ। 11 ਅਗਸਤ ਨੂੰ ਤਕਰੀਬਨ 9-10 ਵਜੇ ਦੇ ਨੇੜੇ ਉਹਦਾ ਹਸਬੈਂਡ ਆਉਂਦਾ ਉਮੇਸ਼ ਉਹਦੀ ਸਹੇਲੀ ਨੂੰ ਮਿਲਣ ਤੇ ਉਹਨੂੰ ਉਹਦੀ ਸਕੂਟਰੀ ਵਾਪਸ ਕਰ ਦਿੰਦਾ। ਕਹਿੰਦਾ ਵੀ ਇਹ ਤੇਰੀ ਸਕੂਟਰੀ ਆ ਤੇ ਮੈਨੂੰ ਲਲਿਤਾ ਨੇ ਫੜਾਈ ਸੀ ਵੀ ਤੈਨੂੰ ਵਾਪਸ ਕਰਦਾ। ਤੇ ਉਹਦੀ ਸਹੇਲੀ ਨੇ ਉਹਨੂੰ ਸਵਾਲ ਕੀਤਾ ਵੀ ਲਲਿਤਾ ਕਿੱਥੇ ਆ, ਤਾਂ ਉਹਨੇ ਉਹਨੂੰ ਕਿਹਾ ਵੀ ਉਹਨੂੰ ਮੈਂ ਪਿੱਛੇ ਬੱਸ ਸਟਾਪ ਤੇ ਡਰੋਪ ਕਰਤਾ, ਤੇ ਐਂ ਕਹਿ ਕੇ ਉਹ ਚਲਿਆ ਜਾਂਦਾ ਉੱਥੋਂ। ਦੂਸਰੇ ਦਿਨ ਜਦੋਂ ਉਹ ਲਲਿਤਾ ਨੂੰ ਦੁਬਾਰਾ ਕਾਲ ਕਰਦੀ ਆ ਤਾਂ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਉੱਥੇ ਉਹਨੂੰ ਕੋਈ ਵੀ ਨਹੀਂ ਮਿਲਦਾ। ਫਿਰ ਉਹ ਆਪਣੇ ਘਰ ਵਾਲੇ ਨਾਲ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਦੀ ਆ ਵੀ ਮੈਨੂੰ ਲਲਿਤਾ ਨੇ ਇੱਦਾਂ ਇੱਦਾਂ ਸਭ ਕੁਝ ਦੱਸਿਆ ਸੀ ਵੀ ਮੈਨੂੰ ਮੇਰੇ ਘਰ ਵਾਲੇ ਤੇ ਡਾਊਟ ਆ ਵੀ ਉਹ ਮੈਨੂੰ ਕੁਝ ਕਰ ਨਾ ਦੇਵੇ। ਉਸ ਤੋਂ ਬਾਅਦ ਉਹ ਹਸਬੈਂਡ ਵਾਈਫ ਸਾਰੀ ਰਾਤ ਵੇਟ ਕਰਦੇ ਆ ਤੇ 12 ਅਗਸਤ 2024 ਨੂੰ ਪੁਲਿਸ ਸਟੇਸ਼ਨ ਵਿੱਚ ਜਾ ਕੇ ਰਿਪੋਰਟ ਲਿਖਾ ਦਿੰਦੇ ਆ। ਪੁਲਿਸ ਵਾਲੇ ਸਾਰੀ ਇਨਫੋਰਮੇਸ਼ਨ ਨੋਟ ਕਰਦੇ ਆ ਤੇ ਉਹ ਉਮੇਸ਼ ਨੂੰ ਪੁਲਿਸ ਸਟੇਸ਼ਨ ਬੁਲਾ ਲੈਂਦੇ ਆ ਤੇ ਉਹਦੇ ਨਾਲ ਪੁੱਛ ਪੜਤਾਲ ਕਰਦੇ ਆ। ਪਹਿਲਾਂ ਤਾਂ ਉਮੇਸ਼ ਕਾਫੀ ਲਾਰੇ ਲੱਪੇ ਲਾਉਂਦਾ ਵੀ ਮੈਨੂੰ ਨਹੀਂ ਪਤਾ ਕਿੱਥੇ ਚਲੀ ਗਈ, ਮੈਨੂੰ ਸਿਰਫ ਉਹ ਮਿਲਣ ਆਈ ਸੀ, ਮਿਲਣ ਤੋਂ ਬਾਅਦ ਚਲੀ ਗਈ। ਫਿਰ ਪੁਲਿਸ ਵਾਲੇ ਉਹਦਾ ਰਿਮਾਂਡ ਲੈਂਦੇ ਆ ਤੇ ਰਿਮਾਂਡ ਦੇ ਦੌਰਾਨ ਉਹ ਮੰਨ ਜਾਂਦਾ ਵੀ ਹਾਂ, ਇਹਨੂੰ ਮੈਂ ਸ਼ਹਿਰ ਤੋਂ 60 ਕਿਲੋਮੀਟਰ ਦੂਰ ਮਿਲਣ ਲਈ ਜ਼ਰੂਰ ਬੁਲਾਇਆ ਸੀ, ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਉਹਦੇ ਨਾਲ ਕੀ ਹੋਇਆ। ਜਦੋਂ ਉਸਦਾ ਪੁਲਿਸ ਆਪਣੇ ਤਰੀਕੇ ਵਿੱਚ ਪੁੱਛਗਿੱਛ ਕਰਦੀ ਆ ਤਾਂ ਉਹ ਫਿਰ ਉਹ ਮੰਨ ਜਾਂਦਾ ਵੀ ਹਾਂ, ਉਹ ਮੈਨੂੰ ਮਿਲਣ ਆਈ ਸੀ ਤੇ ਉਹ ਮੇਰੇ ਨਾਲ ਗੱਲ ਦੇ ਉੱਤੇ ਜ਼ਿਆਦਾ ਆਰਗਿਊ ਕਰ ਰਹੀ ਸੀ, ਮੈਨੂੰ ਗੁੱਸਾ ਆਇਆ ਤੇ ਮੈਂ ਮਾਰਤਾ। ਫਿਰ ਪੁਲਿਸ ਉਹਨੂੰ ਉਸੇ ਜਗ੍ਹਾ ਤੇ ਲੈ ਕੇ ਜਾਂਦੀ ਆ ਵੀ ਸਾਨੂੰ ਲਾਸ਼ ਦਿਖਾ, ਉਹਨੂੰ ਮਾਰਿਆ ਕਿੱਥੇ ਆ। ਫਿਰ ਉਹ ਲਾਸ਼ ਦਿਖਾਉਣ ਲਈ ਉਹਨੂੰ ਲੈ ਕੇ ਜਾਂਦਾ ਉਹ ਉਹੀ ਜੰਗਲ ਵਾਲੀ ਜਗ੍ਹਾ 'ਚ 60 ਕਿਲੋਮੀਟਰ ਦੂਰ। ਉਹ ਉੱਥੇ ਕੋਈ ਵੀ ਵਸੋਂ ਨਹੀਂ ਸੀਗੀ, ਉੱਥੇ ਸਿਰਫ ਇੱਕ ਨਾਰਮਲ ਜੰਗਲ ਸੀਗਾ। ਜਦੋਂ ਉੱਥੇ ਜਾਂਦਾ ਤਾਂ ਉੱਥੇ ਪੁਲਿਸ ਨੂੰ ਉਹਦੀ ਲਾਸ਼ ਵੀ ਮਿਲਦੀ ਆ ਤੇ ਪੁਲਿਸ ਪਹਿਲਾਂ ਸੋਚ ਲੈਂਦੀ ਆ ਵੀ ਚਲੋ ਸਾਰਾ ਸਿਸਟਮ ਕਲੀਅਰ ਆ, ਲਾਸ਼ ਮਿਲ ਗਈ, ਬੰਦਾ ਮੰਨ ਗਿਆ ਵੀ ਕੇਸ ਸੋਲਵ ਆ। ਪਰ ਉੱਥੇ ਇੱਕ ਪੁਲਿਸ ਦਾ ਆਫੀਸਰ ਸੀਗਾ, ਉਹਨੂੰ ਇਹ ਗੱਲ ਬੜੀ ਵੱਖਰੀ ਜਿਹੀ ਲੱਗੀ ਵੀ ਜੇ ਇਹਨੇ ਇਹਨੂੰ ਮਾਰਨਾ ਹੀ ਸੀ ਤਾਂ ਇਹ ਇਹਨੂੰ ਸ਼ਹਿਰ 'ਚ ਵੀ ਮਾਰ ਸਕਦਾ ਸੀ, ਇਹ ਇਹਨੂੰ 60 ਕਿਲੋਮੀਟਰ ਦੂਰ ਕਿਉਂ ਲੈ ਕੇ ਗਿਆ? ਫਿਰ ਪੁਲਿਸ ਵਾਲੇ ਉਹਨੂੰ ਦੁਬਾਰਾ 2-3 ਦਿਨ ਲਗਾਤਾਰ ਸਵਾਲ ਜਵਾਬ ਕਰਦੇ ਆ, ਉਹ ਨਹੀਂ ਮੰਨਦਾ। ਫਿਰ ਜਦੋਂ ਜ਼ਿਆਦਾ ਉਹਦੇ ਨਾਲ ਸਖਤੀ ਹੁੰਦੀ ਆ ਤਾਂ ਉਹ ਮੰਨ ਜਾਂਦਾ ਵੀ ਹਾਂ, ਮੈਂ ਉਹਨੂੰ 60 ਕਿਲੋਮੀਟਰ ਦੂਰ ਕਿਉਂ ਲੈ ਕੇ ਗਿਆ ਸੀ। ਤਾਂ ਉਹ ਇੱਕ ਨਵੀਂ ਸਟੋਰੀ ਸੁਣਾਉਂਦਾ। ਉਹ ਸਟੋਰੀ ਇਹ ਸੀ, ਉਹ ਕਹਿੰਦਾ ਮੇਰਾ ਇੱਕ ਫਰੈਂਡ ਸੀ ਕਰਨ, ਸੌਰੀ ਕਿਰਨ। ਉਹ ਕਹਿੰਦਾ ਮੇਰਾ ਇੱਕ ਫਰੈਂਡ ਸੀਗਾ ਕਿਰਨ, ਅਸੀਂ ਬਚਪਨ ਤੋਂ ਇਕੱਠੇ ਹੀ ਰਹੇ ਸੀ, ਇਕੱਠੇ ਹੀ ਪੜ੍ਹੇ ਸੀ, ਇਕੱਠੇ ਲਿਖੇ ਸੀ ਤੇ ਉਹ ਵੀ ਆਪਣੀ ਘਰ ਵਾਲੀ ਤੋਂ ਇਦਾਂ ਹੀ ਪਰੇਸ਼ਾਨ ਰਹਿੰਦਾ ਸੀ। ਤਾਂ ਮੈਂ ਇੱਕ ਦਿਨ ਉਸ ਨੂੰ ਆਪਦੀ ਸਾਰੀ ਇਨਫੋਰਮੇਸ਼ਨ ਦਿੱਤੀ, ਜੋ ਵੀ ਮੇਰੇ ਰਿਲੇਸ਼ਨ ਦੇ ਵਿੱਚ ਚੱਲ ਰਿਹਾ ਸੀਗਾ, ਜਾਣਕਾਰੀ ਦਿੱਤੀ। ਤੇ ਉਹਨੇ ਉਹਨੂੰ ਕਿਹਾ ਵੀ ਜੇ ਤੂੰ ਆਪਣੀ ਘਰ ਵਾਲੀ ਤੋਂ ਛੁਟਕਾਰਾ ਚਾਹੁੰਦਾ ਤਾਂ ਤੂੰ ਉਹਨੂੰ ਮਾਰ ਦੇ, ਮਾਰ ਕੇ ਉਹਨੂੰ ਇੱਕ 60 ਕਿਲੋਮੀਟਰ ਇੱਥੋਂ ਦੂਰ ਜੰਗਲ ਆ, ਉੱਥੇ ਜਾ ਕੇ ਦੱਬ ਦੇ। ਤਾਂ ਉਹ ਉਹਨਾਂ ਨੂੰ ਬੜੀ ਹੈਰਾਨੀ ਹੁੰਦੀ ਆ ਵੀ ਕਿਰਨ ਇਹ ਤੈਨੂੰ ਗੱਲ ਕਿਵੇਂ ਕਹਿ ਸਕਦਾ ਵੀ 60 ਕਿਲੋਮੀਟਰ ਦੂਰ ਲੈ ਜਾ, ਉੱਥੇ ਜਾ ਕੇ ਦੱਬ ਦੇ, ਵੀ ਉਸ ਪੁਲਿਸ ਨੂੰ ਨਹੀਂ ਪਤਾ ਲੱਗੂਗਾ। ਤਾਂ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਪਰ ਉਹਨੇ ਮੈਨੂੰ ਸਾਰੀ ਇਹ ਦੱਸਿਆ ਸੀਗਾ ਵੀ ਤੂੰ ਐਂ ਕਰ। ਫਿਰ ਪੁਲਿਸ ਵਾਪਸ ਜਾਂਦੀ ਆ ਤਾਂ ਉਹ ਇੰਨੀ ਗੱਲ ਹੋਣ ਤੋਂ ਬਾਅਦ ਪੁਲਿਸ ਨੇ ਕਿਰਨ ਨੂੰ ਪੁਲਿਸ ਸਟੇਸ਼ਨ ਬੁਲਾਇਆ ਤੇ ਉਹਨੂੰ ਪੁੱਛਿਆ ਵੀ ਤੇਰੀ ਘਰ ਵਾਲੀ ਕਿੱਥੇ ਆ? ਤਾਂ ਉਹਨੇ ਜਵਾਬ ਦਿੱਤਾ ਵੀ ਮੇਰੀ ਘਰ ਵਾਲੀ ਅੱਜ ਤੋਂ 5 ਸਾਲ ਪਹਿਲਾਂ ਕਿਸੇ ਨਾਲ ਭੱਜ ਗਈ ਸੀ, ਤਾਂ ਇਸ ਗੱਲ ਦਾ ਮੇਰੇ ਪਿੰਡ 'ਚ ਵੀ ਪਤਾ ਤੇ ਮੇਰੇ ਸਹੁਰਿਆਂ ਨੂੰ ਵੀ ਪਤਾ ਵੀ ਉਹ ਕਿਸੇ ਨਾਲ ਭੱਜ ਗਈ ਆ। ਤੇ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਜੇ ਉਹ ਭੱਜ ਗਈ ਸੀ ਤਾਂ ਉਹਦੇ ਗੁੰਮ ਦੀ ਰਿਪੋਰਟ ਲਿਖਾਈ ਵੀ ਹਾਂ ਉਹ ਮਿਸਿੰਗ ਆ, ਵੀ ਉਹ ਕਿਸੇ ਨਾਲ ਚਲੀ ਗਈ ਆ? ਤਾਂ ਉਹਨੇ ਕਿਹਾ ਵੀ ਹਾਂ, ਮੈਂ ਆਪਣੇ ਦੋ ਫਰੈਂਡਾਂ ਨਾਲ ਰਿਪੋਰਟ ਲਿਖਾਉਣ ਗਿਆ ਸੀ। ਉਹਨੇ ਉਹ ਦੋ ਫਰੈਂਡਾਂ ਦੇ ਨਾਮ ਪੁਲਿਸ ਨੂੰ ਦਿੱਤੇ। ਪੁਲਿਸ ਨੇ ਵੈਰੀਫਾਈ ਕੀਤਾ ਤੇ ਉਹ ਦੋਨੇ ਜਾਣੇ ਪੁਲਿਸ ਤੋਂ ਡਰ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ, ਅਸੀਂ ਇਹਦੇ ਨਾਲ ਕਦੇ ਪੁਲਿਸ ਸਟੇਸ਼ਨ ਨਹੀਂ ਗਏ। ਤਾਂ ਉਹਨਾਂ ਨੇ ਕਿਹਾ ਅਸੀਂ ਵੈਸੇ ਵੀ ਕਦੇ ਪੁਲਿਸ ਸਟੇਸ਼ਨ ਨਹੀਂ ਗਏ, ਅਸੀਂ ਇਹਦੇ ਨਾਲ ਤਾਂ ਕੀ ਜਾਣਾ ਸੀ। ਉਹ ਤੋਂ ਬਾਅਦ ਪੁਲਿਸ ਪੂਜਾ ਦੇ ਘਰੇ ਜਾਂਦੀ ਆ। ਪੂਜਾ ਕਿਰਨ ਦੀ ਘਰ ਵਾਲੀ ਸੀ ਜੋ, ਉਹਦੇ ਘਰੇ ਜਾਂਦੀ ਆ, ਉਹਨੂੰ ਪੁੱਛਦੀ ਆ ਵੀ ਤੁਹਾਡੀ ਬੇਟੀ ਕਿੱਥੇ ਆ? ਤਾਂ ਉਸਦੀ ਮਾਂ, ਪੂਜਾ ਦੀ ਮਾਂ ਕਹਿੰਦੀ ਆ ਵੀ ਉਹ ਅੱਜ ਤੋਂ 5 ਸਾਲ ਪਹਿਲਾਂ ਸਾਡੇ ਜਵਾਈ ਕੇ ਘਰੋਂ ਚਲੀ ਗਈ ਸੀਗੀ ਤੇ ਸਾਡਾ ਉਹਦੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਹੈਗਾ। ਤਾਂ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਕਦੇ ਪੁਲਿਸ ਰਿਪੋਰਟ ਨਹੀਂ ਕੀਤੀ? ਤਾਂ ਉਹਨੇ ਕਿਹਾ ਵੀ ਪੁਲਿਸ ਰਿਪੋਰਟ ਸਾਡਾ ਜਵਾਈ ਜੋ ਕਿ ਕਿਰਨ ਸੀ ਵੀ ਉਹ ਕਰਕੇ ਗਿਆ ਸੀ, ਤਾਂ ਉਹਨੇ ਸਾਨੂੰ ਇੱਕ ਪੁਲਿਸ ਰਿਪੋਰਟ ਦੀ ਕਾਪੀ ਵੀ ਦਿੱਤੀ ਆ। ਪੁਲਿਸ ਵਾਲੇ ਤੋਂ ਕਾਪੀ ਲੈਂਦੇ ਆ ਤੇ ਉਹ ਸੇਮ ਪੁਲਿਸ ਸਟੇਸ਼ਨ ਵਿੱਚ ਜਾ ਕੇ ਵੈਰੀਫਾਈ ਕਰਦੇ ਆ, ਤਾਂ ਉਹ ਪੁਲਿਸ ਸਟੇਸ਼ਨ ਵਿੱਚ ਕਦੇ ਇਦਾਂ ਦੀ ਕੋਈ ਰਿਪੋਰਟ ਹੈ ਹੀ ਨਹੀਂ ਸੀ, ਜੋ ਕਿ ਕਿਰਨ ਨੇ 1 ਮਈ 2019 ਦਾ ਦਿਨ ਦੱਸਿਆ ਸੀ ਜਦੋਂ ਉਹ ਮਿਸ ਹੋਈ ਸੀ, ਪਰ ਪੁਲਿਸ ਵਾਲਿਆਂ ਨੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਸਾਰੀਆਂ FIRਾਂ ਚੈੱਕ ਕੀਤੀਆਂ, ਜਿਹਦੇ ਵਿੱਚ ਉਹਦੀ ਗੁੰਮਸ਼ੁਦਗੀ ਦੀ ਕੋਈ ਰਿਪੋਰਟ ਨਹੀਂ ਸੀ। ਤਾਂ ਪੁਲਿਸ ਵਾਲਿਆਂ ਨੇ ਦੁਬਾਰਾ ਫਿਰ ਕਿਰਨ ਦਾ ਰਿਮਾਂਡ ਲਿਆ ਤੇ ਕਿਰਨ ਤੋਂ ਪੁੱਛਗਿੱਛ ਸਖਤੀ ਨਾਲ ਕੀਤੀ, ਤਾਂ ਕਿਰਨ ਨੇ ਇੱਕ ਨਵੀਂ ਸਟੋਰੀ ਦੱਸੀ। ਤਾਂ ਕਿਰਨ ਨੇ ਕਿਹਾ 1 ਮਈ 2019 ਦੇ ਵਿੱਚ ਮੈਂ ਆਪਣੀ ਵਾਈਫ ਦਾ ਕਤਲ ਕੀਤਾ ਇੱਕ Drishyam ਮੂਵੀ ਦੇਖ ਕੇ। ਤਾਂ ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਨੂੰ ਇੱਕ ਜੰਗਲ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਮੈਂ ਉਹਨੂੰ ਮਾਰਤਾ। ਮਾਰਨ ਤੋਂ ਬਾਅਦ ਮੈਂ ਉਹਨੂੰ ਉੱਥੇ ਦੱਬ ਦਿੱਤਾ। ਦੱਬਣ ਤੋਂ ਬਾਅਦ ਮੈਂ ਵਾਪਸ ਆਇਆ। ਵਾਪਸ ਆ ਕੇ ਮੈਂ ਸਾਰੇ ਪਿੰਡ ਦੇ ਵਿੱਚ, ਰਿਸ਼ਤੇਦਾਰਾਂ ਵਿੱਚ, ਯਾਰਾਂ ਦੋਸਤਾਂ ਦੇ ਵਿੱਚ ਤੇ ਆਪਣੇ ਸਹੁਰਿਆਂ ਵਿੱਚ ਇਹ ਰੌਲਾ ਪਾਇਆ ਵੀ ਮੇਰੀ ਵਾਈਫ ਦਾ ਕਿਸੇ ਨਾਲ ਰਿਲੇਸ਼ਨ ਸੀ ਤੇ ਉਹ ਭੱਜ ਚੁੱਕੀ ਆ। ਤੇ ਉਹਨੇ ਇੱਕ ਫੇਕ FIR ਬਣਾਈ ਤੇ ਉਹ FIR ਉਹਨੇ ਸਭ ਨੂੰ ਦਿਖਾਈ ਤੇ ਉਹਦੀ ਇੱਕ ਕਾਪੀ ਉਹਨੇ ਆਪਣੇ ਸਹੁਰਿਆਂ ਨੂੰ ਵੀ ਦਿੱਤੀ। ਤਾਂ ਉਹਨੇ ਕਿਹਾ ਵੀ ਇਹ ਤੋਂ ਬਾਅਦ ਮੇਰੇ ਉੱਪਰ ਕਿਸੇ ਨੇ ਸ਼ੱਕ ਨਹੀਂ ਕੀਤਾ, ਮੈਂ ਆਪਦੇ ਬੱਚੇ ਨਾਲ ਵਾਪਸ ਉੱਥੇ ਹੀ ਆਪਣੇ ਘਰੇ ਰਹਿਣ ਲੱਗ ਗਿਆ। ਤਾਂ ਉਹਨੇ ਕਿਹਾ ਵੀ ਮੈਂ ਰੈਗੂਲਰ ਆਪਣੀ ਵਾਈਫ ਦੇ ਉੱਪਰ ਨਜ਼ਰ ਬਣਾ ਕੇ ਰੱਖਦਾ ਸੀਗਾ ਵੀ ਜਿੱਥੇ ਉਹ ਮੈਂ ਮਾਰ ਕੇ ਦੱਬੀ ਸੀ ਉਹ ਜਗ੍ਹਾ ਕਿਵੇਂ ਆ, ਕਿਉਂਕਿ ਮੈਨੂੰ ਮੂਵੀ ਦੇ ਵਿੱਚ ਇਹ ਪਤਾ ਲੱਗ ਗਿਆ ਸੀ ਵੀ ਜੇ ਆਪਾਂ ਕਿਸੇ ਨੂੰ ਮਾਰ ਦਿੰਦੇ ਆ ਤੇ ਉਹਦੀ ਲਾਸ਼ ਨਹੀਂ ਮਿਲਦੀ ਤਾਂ ਤੁਹਾਡੇ ਉੱਪਰ ਕਦੇ ਵੀ ਸ਼ੱਕ ਨਹੀਂ ਹੁੰਦਾ ਤੇ ਤੁਹਾਨੂੰ ਕਦੇ ਕੋਈ ਸਜ਼ਾ ਨਹੀਂ ਹੋ ਸਕਦੀ। ਤਾਂ ਉਹਨੇ ਕਿਹਾ ਵੀ ਮੈਂ 2019 ਤੋਂ ਲੈ ਕੇ 2021 ਤੱਕ ਉਸ ਜਗ੍ਹਾ ਉੱਤੇ ਵਾਰ-ਵਾਰ ਜਾਂਦਾ ਸੀ, ਚੈੱਕ ਕਰਦਾ ਸੀ ਵੀ ਉੱਥੇ ਕੋਈ ਹਿਲ-ਜੁਲ ਤਾਂ ਨਹੀਂ ਹੈ, ਕੋਈ ਉਹਦੀ ਲਾਸ਼ ਨੂੰ ਪੱਟਿਆ ਗਿਆ ਹੋਵੇ ਜਾਂ ਕਿਸੇ ਨੂੰ ਕਦੇ ਕੋਈ ਸ਼ੱਕ ਹੋਇਆ ਹੋਵੇ। ਤਾਂ ਉਹਨੇ ਕਿਹਾ ਵੀ 2021 ਦੇ ਵਿੱਚ ਆ ਕੇ ਮੈਂ ਦੇਖਿਆ ਵੀ ਉੱਥੇ ਜਿਸ ਜੰਗਲ ਵਿੱਚ ਮੈਂ ਮਾਰ ਕੇ ਆਇਆ ਸੀ ਉੱਥੇ ਜੰਗਲਾਤ ਮਹਿਕਮੇ ਵਾਲੇ ਕੋਈ ਰੋਡ ਬਣਾ ਰਹੇ ਸੀ ਤੇ ਉਹ ਰੋਡ ਦੇ ਸਾਈਡ ਦੇ ਉੱਪਰ ਉਹਨਾਂ ਨੇ ਇੱਕ ਸਰਕਲ ਬਣਾਉਣਾ ਸੀਗਾ ਵੀ ਜੰਗਲੀ ਜਾਨਵਰ ਰੋਡ ਦੇ ਉੱਪਰ ਨਾ ਆਉਣ ਤੇ ਲੋਕਾਂ ਦੀ ਫਸਲ ਵਗੈਰਾ ਨਾ ਖਰਾਬ ਕਰਨ। ਤਾਂ ਉਹਨੇ ਦੇਖਿਆ ਤੇ ਉਹ ਦੇਖ ਕੇ ਘਬਰਾ ਗਿਆ। ਤੇ ਉਹ ਤੋਂ ਬਾਅਦ ਉਹ ਕਹਿੰਦਾ ਵੀ ਕੁਦਰਤ ਵੱਲੋਂ ਹੀ Drishyam 2 ਆਈ। Drishyam 2 ਦੇ ਵਿੱਚ ਉਹਨੇ ਦੇਖਿਆ ਵੀ ਕਿਵੇਂ ਉਹ ਬੰਦਾ ਇੱਕ ਆਪਣੀ ਲਾਸ਼ ਨੂੰ ਪੱਟ ਕੇ ਦੂਜੀ ਥਾਂ ਲੈ ਕੇ ਜਾਂਦਾ, ਉਹਨੂੰ ਅੱਗ ਲਾਉਂਦਾ ਤੇ ਉਹਦੀਆਂ ਅਸਥੀਆਂ ਨੂੰ ਤੋੜ ਭੰਨ ਕੇ ਸਾੜ ਕੇ ਲਗਭਗ ਖਤਮ ਕਰ ਦਿੰਦਾ, ਵੀ ਉਹ DNA ਦਾ ਸਿਸਟਮ ਹੁੰਦਾ ਜਿਹੜਾ DNA check ਕੀਤਾ ਜਾ ਸਕਦਾ। ਤਾਂ ਉਹ ਸੇਮ ਉਹਦੇ ਦਿਮਾਗ ਦੇ ਵਿੱਚ ਦੁਬਾਰਾ ਪਲੈਨਿੰਗ ਕੰਟੀਨਿਊ ਕੀਤੀ। ਤਾਂ ਉਹ ਉੱਥੇ ਗਿਆ, ਉਹਨੇ ਰਾਤ ਨੂੰ ਜਾ ਕੇ ਆਪਣੀ ਵਾਈਫ ਦੀ ਲਾਸ਼ ਉੱਥੋਂ ਕੱਢੀ, ਉਹਨੂੰ ਅੱਗ ਲਾਈ। ਅੱਗ ਲਾਉਣ ਤੋਂ ਬਾਅਦ ਉੱਥੇ ਇੱਕ ਨੇੜੇ ਫਾਰਮ ਹਾਊਸ ਸੀਗਾ, ਉਹਦੇ ਬੈਕਯਾਰਡ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਬਤਾ। ਤੇ ਉਹ ਤੋਂ ਬਾਅਦ ਇਹ ਸਾਰਾ ਸਿਸਟਮ ਖਤਮ ਹੋ ਗਿਆ। ਤੇ ਉਹ 2021 ਤੋਂ ਲੈ ਕੇ 2024 ਤੱਕ ਜਦੋਂ ਉਹਦਾ ਬਿਲਕੁਲ ਨਹੀਂ ਪਤਾ ਲੱਗਿਆ, 3 ਸਾਲ ਇਹ 2-3 ਸਾਲ ਪਿੱਛੇ, ਤਾਂ ਉਹਨੂੰ ਕੁੱਲ ਮਿਲਾ ਕੇ 5-6 ਸਾਲ ਉਹਦੇ ਜ਼ਿੰਦਗੀ ਦੇ ਆਈਂ ਲੰਘ ਗਏ। ਤੇ ਉਹ ਪੂਰਾ ਬੇਖੌਫ ਹੋ ਗਿਆ ਵੀ ਹੁਣ ਕਿਹੜਾ ਕਿਸੇ ਨੂੰ ਕਦੇ ਪਤਾ ਲੱਗਣਾ, ਕਿਉਂਕਿ ਜਦੋਂ ਨਵਾਂ ਨਵਾਂ ਕੇਸ ਹੁੰਦਾ ਉਦੋਂ ਤੇ ਜ਼ਿਆਦਾ ਪੈਰਵਾਈ ਹੁੰਦੀ ਆ। ਉਹ ਤੋਂ ਬਾਅਦ ਨਾ ਕਦੇ ਪੂਜਾ ਨੇ ਕਿਸੇ ਨਾਲ ਕੰਟੈਕਟ ਕਰਨਾ ਸੀ, ਕਿਉਂਕਿ ਕਰਨਾ ਹੀ ਕਿੱਥੋਂ ਸੀ, ਕਿਉਂਕਿ ਉਹ ਤੁਹਾਨੂੰ ਮਾਰਤਾ ਸੀ ਉਹਨੇ। ਉਹ ਤੋਂ ਬਾਅਦ ਫਿਰ ਉਹਦੇ ਇੱਕ ਉਮੇਸ਼ ਫਰੈਂਡ ਨੇ ਜਦੋਂ ਉਹਨੂੰ ਦੱਸਿਆ ਵੀ ਐਂ ਕਰਕੇ ਮੇਰੀ ਘਰ ਨਾਲ ਮੇਰਾ ਡਿਸਪਿਊਟ ਚੱਲਦਾ, ਤਾਂ ਉਹਨਾਂ ਦੋਨਾਂ ਨੇ ਨਸ਼ੇ ਵਿੱਚ ਉਹਨੇ ਆਪਣੀ ਸਾਰੀ ਸਟੋਰੀ ਉਮੇਸ਼ ਨੂੰ ਦੱਸਤੀ ਵੀ ਮੈਂ ਵੀ ਆਪਦੀ ਘਰ ਵਾਲੀ ਮਾਰ ਕੇ ਦੱਬੀ ਸੀ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ, ਤੂੰ ਵੀ ਇਦਾਂ ਹੀ ਕਰ। ਪਰ ਉਮੇਸ਼ ਦੇ ਤੇ ਉਹਦੇ ਚੱਕਰ ਵਿੱਚ ਫਰਕ ਸਿਰਫ ਇਹ ਸੀ ਵੀ ਉਮੇਸ਼ ਦੀ ਵਾਈਫ ਸਾਰਾ ਕੁਝ ਆਪਣੀ ਫਰੈਂਡ ਨੂੰ ਦੱਸ ਕੇ ਗਈ ਸੀ, ਜਿਹਦੇ ਕਰਕੇ ਉਹ ਫੜਿਆ ਗਿਆ। ਸੋ ਜ਼ਿੰਦਗੀ ਵਿੱਚ ਕਈ ਲੋਕ ਇਦਾਂ ਦੀਆਂ ਘਟਨਾਵਾਂ ਕਰਦੇ ਨੇ। ਸੋ ਹੁਣ ਮਿਲਦੇ ਹਾਂ ਆਪਾਂ ਅਗਲੀ ਸਟੋਰੀ 'ਚ। Thank you.